बस सरकार से यही गुजारिश है मैंने, जो भी उनसे बन सकता है मेरे कोई खर्चा पानी दिवाए, पढ़ाई लिखाई बच्चों का, और मेरे को शरण दिवाए थोड़ी।
नहीं, हालात कैसे बने जी?
हालात तो हमारे घर पे लड़ाई क्लेश माड़ा मोटा, उसी से बद बन गए। डैडी गुजर गए, उसके पीछे ये लड़ाई करने लग गए, तो पेके भी कहाँ तक रहूंगी, पेके मेरे आगे बेड़ी आगे।
घर वाला क्या करता है आपका?
पता नहीं जी क्या करते, मैंने आपको नहीं पता, मैंने नहीं दसते कभी भी।
नहीं, क्या करता है? कोई नशा वगैरह करता है?
चिट्टा लाउंदे जी।
अच्छा, चिट्टे कारण हुआ है जी?
मैं बोलती हूँ तो मारते हैं बस।
नहीं, चिट्टे कारण हुआ है जी?
हाँ जी, हाँ जी, बिल्कुल।
आपको दर दर की ठोकरें जो खानी पड़ी हैं चिट्टे कारण?
हाँ जी, हाँ जी, हाँ जी।
आपका घर वाला चिट्टा लगाता है?
हाँ जी, चिट्टा लगाना।
जी, आपके बाल भी उसने ही काटे हैं?
उसने ही काटे।
नशे की पूर्ति के लिए?
हाँ।
अच्छा, कितने टाइम से आप इस तरह बैठे हो?
मैं यहाँ 10, 15, 20 दिन हो गए यहाँ पे बैठे को। पहले हाँ जी, काम थोड़ा बहुत लोगों के कुछ कपड़े धो दिए, कहीं भांडे मांज दिए, या जो को खिला लिया या किसी का काम काज कर दिया, यहीं पे बैठी रहती हूँ।
बस बाहर ही रहते हो? प्रशासन से क्या अपील करना चाहते हो?
बस यही कि मेरे को इनको बच्चों को छत दिवाए और राशन पानी की मदद करे।
ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਇਹ ਸਿਸਟਮ ਨੂੰ ਦੇਖ ਕੇ ਤਾਂ ਸਾਡਾ ਹੀ ਜਿਹੜਾ ਗਰਦਨ ਹੈ ਸ਼ਰਮ ਨਾਲ ਝੁਕ ਗਈ ਕਿ ਪੰਜਾਬ ਦੇ ਹਾਲਾਤ ਨਸ਼ੇ ਦੇ ਪਿੱਛੇ ਕੀ ਹੈ। ਇਹ ਰੰਗਲਾ ਪੰਜਾਬ ਇਹਨੂੰ ਨਹੀਂ ਕਹਿੰਦੇ, ਰੰਗਲਾ ਪੰਜਾਬ ਦਾ ਨਾਮ ਤਾਂ ਹੋਰ ਸੀ। ਅੱਜ ਅਸੀਂ ਕਰੋੜਾਂ ਰੁਪਈਆ ਲਾ ਕੇ ਨਸ਼ੇ ਦੇ ਵਿਰੁੱਧ ਬੋਰਡ ਲਾ ਰਹੇ ਹਾਂ, ਪਰ ਆਹ ਜਿਹੜਾ ਘਨੌਲਾ ਸੱਚ ਹੈ, ਜਿਹੜੇ ਦੋ ਜਵਾਕ ਹੈ ਥੱਲੇ ਸੜਕ ਤੇ ਬੈਠੇ ਹੈ, ਇਹ ਨਸ਼ੇ ਦੀ ਪੂਰਤੀ ਉਹਦੀ ਨਹੀਂ ਹੋਈ ਤਾਂ ਇਹਦੇ ਬਾਲ ਕੱਟਤੇ। ਬਾਲ ਕੱਟ ਕੇ ਜਿਹੜੇ ਵੇਚੇ ਗਏ, ਮਾੜੀ ਗੱਲ ਹੈ, ਪੰਜਾਬ ਦੀ ਪਹਿਲੀ ਘਟਨਾ। ਜਿਵੇਂ ਲੁੱਟਾਂ ਖੋਹਾਂ ਰਾਸਤੇ 'ਚ ਹੁੰਦੀਆਂ, ਇਹ ਤਾਂ ਉਹ ਗੱਲ ਬਣ ਗਈ ਵੀ ਬਾਲ ਵੀ ਕੱਟ ਕੇ ਲੈ ਜਾਇਆ ਕਰਨਗੇ। ਮੇਰਾ ਕਹਿਣ ਦਾ ਮਤਲਬ ਇੰਨਾ ਹੈ ਵੀ ਇਸ ਪਰਿਵਾਰ ਦੀ ਜਿਹੜੀ ਹੈ ਜਿੰਨੀ ਸਾਡੇ ਤੋਂ ਹੋਈ ਹੈ, ਉਹ ਤਾਂ ਅਸੀਂ ਮਦਦ ਕਰਾਂਗੇ ਤੇ ਕਰੀ ਵੀ ਜਾਂਦਾ ਮੈਂ ਤੇ, ਪਰ ਚਾਹੀਦਾ ਸਰਕਾਰ ਨੂੰ ਵੀ ਇਹ ਬੱਚਿਆਂ ਦਾ ਕੋਈ ਭਵਿੱਖ ਦੇਖੇ, ਉਹ ਬੰਦੇ ਨੂੰ ਫੜ ਕੇ ਉਹਨੂੰ ਕਿਤੇ ਉਹਨੂੰ ਨਸੀਹਤ ਦੇਵੇ ਤਾਂ ਜੋ ਅੱਗੇ ਤੋਂ ਇਹੋ ਜਿਹਾ ਕੋਈ ਕੰਮ ਨਾ ਕਰ ਸਕੇ।
ਕੀ ਲੱਗਦਾ ਨਸ਼ੇੜੀਆਂ ਨੂੰ ਜੇਲ੍ਹਾਂ 'ਚ ਡੱਕਣਾ ਚਾਹੀਦਾ?
ਨਹੀਂ, ਡੱਕੀ ਤਾਂ ਜਾਂਦੇ ਆ, ਪਰ ਉਹ ਕਿੰਨੇ ਕੁ ਜੇਲ੍ਹਾਂ ਵੀ ਕਿੰਨੀਆਂ ਕੁ ਭਰ ਜਾਣਗੀਆਂ। ਸਾਡੇ ਲੋਕਾਂ ਨੂੰ ਵੀ ਜਾਗਣਾ ਪੈਣਾ, ਲੋਕ ਜਾਗਣਗੇ, ਲੋਕ ਸਮਝਾਣਗੇ। ਲੋਕ ਡਰਦੇ ਆਂਦੇ ਨਹੀਂ ਕਿਉਂਕਿ ਰਾਤ ਬਰਾਤੇ ਸਿਰ ਪਾੜ ਦਿੰਦੇ ਜੇ ਕੋਈ ਬੋਲਦਾ ਤਾਂ। ਉਹ ਇਸ ਕਰਕੇ ਜਿਹੜੇ ਹਾਲਾਤ ਹੈ, ਸਾਡੇ ਪਰਿਵਾਰਾਂ ਨੂੰ ਖੁਦ ਆ ਕੇ ਅੱਗੇ ਲੜਨੇ ਪੈਣੇ। ਹੁਣ ਇਹਦੇ ਮਗਰ ਕੋਈ ਨਹੀਂ। ਤੇ ਜਦੋਂ ਵਿਆਹ ਕੇ ਆਈ ਸੀ, ਬੜੀ ਸੁੰਦਰ ਸੀ ਕੁੜੀ, ਮੇਰੇ ਗੁਆਂਢ 'ਚ ਵਿਆਹ ਕੇ ਆਈ ਸੀ। ਮੈਂ ਤਾਂ ਉਹਨੂੰ ਦੇਖ ਕੇ ਕੱਲ ਪਛਾਣਿਆ ਨਹੀਂ ਵੀ ਉਹ ਹੈ।
ਵਿਜੇ ਜੀ, ਇਹ ਇਨਸੀਡੈਂਟ ਹੈ ਜਿਹੜਾ ਦੇਖੋ, ਬਾਲ ਕੱਟ ਕੇ ਵੇਚ ਦਿੱਤੇ ਗਏ ਨਸ਼ੇ ਦੀ ਪੂਰਤੀ ਲਈ।
ਮੈਂ ਉਹੀ ਕਹਿ ਰਿਹਾ ਵੀ ਇਹਦੇ ਉੱਤੇ ਕੀ ਰਹਿ ਗਿਆ ਫਿਰ? ਲੇਡੀ ਦੀ ਸੁੰਦਰਤਾ ਲੇਡੀ ਦੇ ਬਾਲਾਂ ਨਾਲ ਹੁੰਦੀ ਹੈ ਤੇ ਉਹੀ ਵੇਚਤੇ ਯਾਰ। ਜਿਹੜੀ ਲੇਡੀ ਆਪਣਾ ਗਮਾਨ ਬਾਲਾਂ ਤੇ ਕਰਦੀ ਹੈ ਨਾ, ਉਹ ਬਾਲ ਵੇਚ ਦਿੱਤੇ।
ਦੇਖੋ ਜੀ, ਅੱਜ ਇਹ ਤਾਂ ਸਾਨੂੰ ਤਾਂ ਇੱਕ ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਕਰਕੇ ਇੱਕ ਲੇਡੀਜ਼ ਇੱਥੇ ਬੈਠੀ ਹੈਗੀ ਉਹ ਮੈਂ ਮੌਕੇ ਤੇ ਆਇਆ ਜੀ, ਇਹ ਤੋਂ ਪੁੱਛਗਿੱਛ ਕੀਤੀ ਹੈ। ਇਹਨੇ ਦੱਸਿਆ ਵੀ 15 ਕੁ ਦਿਨ ਪਹਿਲਾਂ ਦੀ ਗੱਲ ਹੈ ਕਿ ਮੇਰੇ ਘਰ ਵਾਲੇ ਨੇ ਮੇਰੇ ਕੁੱਟਮਾਰ ਕੀਤੀ ਹੈਗੀ। ਉਹ ਘਰ ਵਾਲਾ ਇਹਨੇ ਕੱਲ ਹੈਪੀ ਦੱਸਦੀ ਉਹਦਾ ਨਾਂ, ਉਹਨੂੰ ਅਸੀਂ ਲੱਭਦੇ ਹਾਂ ਕਿੱਥੇ ਹੈ, ਇਹਨੂੰ ਪਤਾ ਕਰਦੇ ਹਾਂ ਤੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਦੇ ਹਾਂ ਉਹਦੇ ਤੇ ਅਸੀਂ।
ਪਰ ਇਹ ਦੱਸਦੀ ਹੈ ਕਿ ਵੀ ਦੋਨੇ ਭਰਾ ਦੋਨੇ ਨਸ਼ੇ ਕਰਦੇ ਨੇ ਤੇ ਦੋਨਾਂ ਨੇ ਸਮਾਨ ਸੱਪਾ ਜਿਹੜਾ ਸਾਰਾ ਵੇਚਤਾ, ਮੇਰੇ ਨਾਲ ਕੁੱਟਮਾਰ ਕਰਕੇ ਮੈਨੂੰ ਇੱਥੇ ਬਚਾਇਆ।
ਤੇ ਮੈਨੂੰ ਕੁੱਟਮਾਰ ਬਾਰੇ ਇਹਨੇ ਜ਼ਰੂਰ ਦੱਸਿਆ ਵੀ ਮੇਰੀ ਕੁੱਟਮਾਰ ਕੀਤੀ ਹੈ ਇੱਥੇ, ਮਤਲਬ ਥੱਲੇ ਜ਼ਮੀਨ ਤੇ ਬੈਠੀ ਸੀ ਇਹ। ਚਲੋ ਇਹਦੇ ਲਈ ਬਿਆਨ ਲਿਖ ਕੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਦੇ ਜਿਹੜਾ ਕੁਛ ਹੋਊ।
ਆ ਜਿਹੜਾ ਸਮਾਨ ਜਿਹਨੂੰ ਵੇਚਿਆ ਉਹ ਵੀ ਕਰੋਗੇ?
ਉਹ ਪੁੱਛ ਪੜਤਾਲ ਕਰਦੇ ਆ ਜੀ, ਵੇਚਿਆ ਨਹੀਂ ਵੇਚਿਆ, ਇਹ ਤਾਂ ਅਗਲੀ ਮਤਲਬ ਤਫਤੀਸ਼ ਦਾ ਹਿੱਸਾ ਹੈਗਾ ਕਿ ਇਹਨੂੰ ਉਹ ਪਤਾ ਕਰਦਾ ਮੈਂ ਤਾਂ।
ਹਾਂ, ਜਿਸ ਤਰ੍ਹਾਂ ਉਹ ਕਹਿੰਦੀ ਆ ਵੀ ਮੇਰੇ ਵਾਲ ਵੀ ਵੇਚਤੇ ਕੱਟ ਕੇ।
ਉਹ ਵੀ ਪੜਤਾਲ ਕਰਦੇ ਆ ਜੀ ਆਪਾਂ, ਕਿਹਨੂੰ ਵੇਚਿਆ, ਕਿਵੇਂ ਵੇਚਿਆ, ਕਦੋਂ ਕੱਟੇ, ਕਿੱਥੇ ਆ ਜੀ।
ਹੁਣ ਇਹਨੂੰ ਕਿੱਥੇ ਭੇਜਿਆ ਜਾਊਗਾ ਜੀ, ਮਤਲਬ ਜੀ?
ਇਹਨੂੰ ਫਿਲਹਾਲ ਤਾਂ ਅਸੀਂ ਇਹਦਾ ਬਿਆਨ ਲਿਖਦੇ ਹਾਂ, ਕਾਰਵਾਈ ਕਰਦੇ ਹਾਂ। ਉਸ ਤੋਂ ਬਾਅਦ ਅਗਲਾ ਕੋਈ ਕਿਸੇ ਐਨਜੀਓ ਨਾਲ, ਸੰਸਥਾ ਨਾਲ, ਕਿਸੇ ਨਾਲ ਕਰਾਂਗੇ ਰਾਬਤਾ ਜਾਂ ਜਿਵੇਂ ਹੋ ਸਕਦਾ ਉਹ ਕਰਾਂਗੇ ਤੇ ਰਹਿਣ ਬਸੇਰੇ ਦਾ ਕੰਮ ਕਰਾਂਗੇ।